ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਮੰਮੀ ਤੁਹਾਨੂੰ ਬਾਤ ਪਾ ਕੇ ਸੁਣਾਊਗੀ। ਤੁਹਾਨੂੰ ਬਾਤ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਚਲੋ ਮੰਮੀ।
ਇਹ ਭਾਈ ਦੇਖੀਦਾ ਨਹੀਂ, ਸਾੜਸਤੀ ਤਾਂ ਦੀ ਮੈਂ ਵੱਡੀ ਆ।
ਹੂੰ।
ਮਾਇਆ ਦੀ ਮੈਂ ਵੱਡੀ ਆ।
ਹੂੰ।
ਉਹ ਆਂਹਦੀ ਜੇ ਤੂੰ ਵੱਡੀ ਐ, ਸਾੜਸਤੀ ਆਂਹਦੀ, ਉਹ ਹਾਲੀ ਦਾ ਹਲ ਛਡਾ ਕੇ ਆ।
ਹੂੰ। ਹੂੰ। ਹੂੰ।
ਉਹ ਆਂਹਦੀ ਜਾਂਦੀ ਆ।
ਹੂੰ।
ਭਾਈ ਉਹ ਤਾਂ ਨੌ ਲੱਖਾ ਹਾਰ ਲੈ ਗਈ।
ਹੂੰ।
ਉਹਨੂੰ ਆਂਹਦੀ ਵੀ ਬਾਬਾ ਹਲ ਛੱਡ ਦੇ।
ਹੂੰ।
ਉਹ ਤਾਂ ਲੈ ਕੇ ਹਾਰ ਘਰੇ ਵੱਜਿਆ।
ਹੂੰ।
ਗਾਹਾਂ ਘਰ ਘਰੇ ਜੇ ਉਹ ਹੈ ਨਾ ਘਰ ਦੀ ਟੱਬਰ, ਉਹ ਤਾਂ ਘਰੇ ਨਾ, ਤੇ ਉਹ ਤਾਂ ਕਿੱਲੇ ਟੰਗ ਕੇ ਹਾਰ ਉਹਨੂੰ ਸੱਦਣ ਵਗ ਗਿਆ ਕਿਸੇ ਨੂੰ।
ਹੂੰ। ਹੂੰ।
ਜਦੋਂ ਸੱਦਣ ਗਿਆ ਕਿਸੇ ਨੂੰ,
ਹੂੰ।
ਤੇ ਭਾਈ ਆਉਂਦੀ ਨੂੰ ਇੱਲ ਲੈ ਗਈ।
ਹੂੰ।
ਕਿੱਲੇ ਤੋਂ ਲਾਹ ਕੇ ਹਾਰ।
ਹੂੰ ਹੂੰ।
ਦੂਜੇ ਦਿਨ ਹਲ ਉਹਨੇ ਫੇਰ ਜੋੜ ਲਿਆ।
ਹੂੰ।
ਸਾੜਸਤੀ ਆਂਹਦੀ ਛਡਾਤਾ ਹਲ, ਹੋ ਫਿਰਦਾ ਆਂਹਦੀ ਹਲ ਜੋੜੀ।
ਹੂੰ।
ਉਹ ਆਂਹਦੀ ਅੱਜ ਜਾਂਦੀ।
ਹੂੰ।
ਉਹਨੂੰ ਕਹਿੰਦੀ, ਆਹ ਸਿਉਣੇ ਦੀ ਇੱਟ ਲੈ ਜਾ, ਬਾਬਾ ਹਲ ਛੱਡ ਦੇ।
ਹੂੰ। ਹੂੰ। ਹੂੰ।
ਉਹਨੇ ਹਲ ਛੱਡਤੀ, ਹਲ ਹਲ ਛੱਡਤਾ।
ਹੂੰ।
ਸਿਉਣੇ ਦੀ ਇੱਟ ਲਿਆਇਆ।
ਹੂੰ।
ਤੇ ਗਾਹਾਂ ਫੇਰ ਨਾ ਕਰੇ।
ਹੂੰ।
ਉਹਨੇ ਤਾਂ ਚੁੱਲ੍ਹੇ 'ਚ ਦੱਬਤੀ।
ਹੂੰ।
ਸਵਾਹ 'ਚ।
ਹੂੰ।
ਤੇ ਚੁੱਲ੍ਹੇ 'ਚ ਦੱਬੀ ਇੱਟ।
ਹੂੰ।
ਤੇ ਕੋਈ ਗੁਆਂਢਣ ਆਈ ਅੱਗ ਲੈਣ, ਉਹ ਤਾਂ ਉਹਨੂੰ ਸੱਦਣ ਵਗ ਗਿਆ।
ਹੂੰ। ਹੂੰ।
ਉਹ ਅੱਗ ਲੈਣ ਆਈ ਤੇ ਉਹ ਤਾਂ ਇੱਟ ਚੱਕ ਕੇ ਲੈ ਗਈ।
ਹੂੰ।
ਉਹਨੇ ਤੀਜੇ ਦਿਨ ਹਲ ਫੇਰ ਜੋੜ ਲਿਆ।
ਹੂੰ।
ਉਹਦੀ ਛੜਾਤਾ ਹਲ।
ਹੂੰ।
ਉਹ ਫਿਰਦਾ।
ਹੂੰ।
ਉਹਦੀ ਅੱਜ ਜਾਂਦੀ।
ਹੂੰ।
ਉਹਦੀ ਬਾਬਾ ਲੈ ਲਾਲ
ਹੂੰ।
ਤੇ ਹਲ ਛੱਡ।
ਹੂੰ।
ਉਹਨੇ ਭਾਈ ਧੋਥੀ ਦੇ ਲੜ ਬੰਨ੍ਹ ਲਿਆ, ਚਾਦਰੇ ਦੇ ਲੜ ਖੋਲ੍ਹ ਕੇ ਚਾਦਰਾ ਤੇ ਉਹਦੇ ਲੜ ਬੰਨ੍ਹ ਲਿਆ, ਲੱਕ ਨਾਲ ਬੰਨ੍ਹ ਲਿਆ ਚਾਦਰਾ।
ਹੂੰ। ਹੂੰ।
ਜਦੋਂ ਖਾਲ ਟੱਪਣ ਲੱਗਾ ਜਾਏ ਵੱਢੀ ਦਾ, ਵਿੱਚੋਂ ਲਾਲ ਨਿਕਲ ਕੇ ਖਾਲ ਚ ਡਿੱਗ ਪਿਆ।
ਹੂੰ। ਹੂੰ। ਹੂੰ।
ਉਹ ਤਾਂ ਮੱਛੀ ਖਾ ਗਈ।
ਹੂੰ।
ਜਦੋਂ ਮੱਛੀ ਖਾ ਗਈ ਭਾਈ, ਉਹਨੇ ਕੀ ਕੀਤਾ?
ਹੂੰ।
ਉਹਨੇ ਆਖਿਆ ਵਾਹ,
ਹੂੰ।
ਲਾਲ ਵੀ ਗਿਆ ਆ।
ਹੂੰ।
ਤੀਜੇ ਦਿਨ ਭਾਈ ਉਹ ਤਾਂ ਫੇਰ ਹਲ ਜੋੜ ਲਿਆ।
ਹੂੰ।
ਉਹ ਵੀ ਤੈਨੂੰ ਉਹ ਆਂਹਦੀ ਛਡਾਤਾ ਹਲ?
ਹੂੰ।
ਉਹ ਆਂਹਦੀ ਭਾਈ ਮੈਂ ਨਹੀਂ ਛਡਾ ਸਕਦੀ।
ਹੂੰ।
ਵੀ ਮੈਂ ਤਾਂ ਜੜ ਸਾਰੀ ਵਾਹ ਲਾ ਲਈ ਹੁਣ, ਹਨਾ।
ਹੂੰ।
ਉਹ ਆਂਹਦੀ ਨਾ ਹੀ ਮੈਂ ਕੁਛ ਦਿੰਦੀ ਨਹੀਂ, ਨਾ ਮੈਂ ਤੈਨੂੰ ਹਲ ਛਡਾ ਕੇ ਦਿਖਾਉਂਗੀ।
ਹੂੰ। ਹੂੰ।
ਸਾੜਸਤੀ ਆਂਹਦੀ, ਨਾਲੇ ਮੈਂ ਕੁਛ ਨਹੀਂ ਦਿੰਦੀ ਆਂਹਦੀ।
ਹੂੰ। ਹੂੰ।
ਤੂੰ ਤਾਂ ਐਡੀਆਂ ਐਡੀਆਂ ਚੀਜ਼ਾਂ ਦਿੱਤੀਆਂ ਸੀ।
ਹੂੰ।
ਉਹ ਆਂਹਦੀ ਲੈ ਬਾਬਾ ਦਵਾਨੀ, ਹਲ ਛੱਡ ਦੇ।
ਹੂੰ। ਹੂੰ।
ਉਹਨੇ ਹਲ ਤਾਂ ਛੱਡਤਾ। ਉਹਨੇ ਆਖਿਆ ਅੱਗੇ ਤਾਂ ਐਡੀਆਂ ਐਡੀਆਂ ਚੀਜ਼ਾਂ ਮਿਲਦੀਆਂ ਸੀ, ਵੀ ਅੱਜ ਤਾਂ ਮੈਨੂੰ ਕੁਛ ਵੀ ਨਹੀਂ ਮਿਲਿਆ, ਹਨਾ।
ਹੂੰ। ਹੂੰ।
ਉਹਨੇ ਆਖਿਆ ਕੀ ਕਰਾਂ ਵੀ, ਐ ਸੋਚਾਂ ਸੋਚਦਾ ਸੋਚਾਂ ਸੋਚਦਾ ਗਾਹਾਂ ਮੱਛੀਆਂ ਵਿਕੀ ਜਾਣ।
ਹੂੰ।
ਆਂਹਦਾ ਭਾਈ ਮੈਨੂੰ ਮੱਛੀ ਦੇ ਦਿਓ। ਬਾਬਾ ਦਵਾਨੀ ਦੀ ਤਾਂ ਮੱਛੀ ਆਉਂਦੀ ਨਹੀਂ।
ਹੂੰ।
ਤੇ ਸਾਰੇ ਆਂਹਦੇ, ਦੂਜੇ ਆਂਹਦੇ, ਚੱਲ ਬਾਬੇ ਨੂੰ ਕਾਹਨੂੰ ਮੋੜਨਾ, ਜਿਹੜੀ ਬਿਮਾਰ ਜੀ ਆ ਚੱਲ ਉਹਨੂੰ ਦੇ ਦਿਓ, ਕਾਹਨੂੰ ਮੋੜਨਾ, ਹੌਂਕਾ ਲੈ ਕੇ ਜਾਊਗਾ।
ਹੂੰ। ਹੂੰ।
ਭਾਈ ਦੇਤੀ ਮੱਛੀ।
ਹੂੰ।
ਜਾ ਕੇ ਉਹਦੇ ਕੁਦਰਤ ਨਾਲ ਉਹ ਵੀ ਘਰੇ ਮਿਲ ਗਈ।
ਹੂੰ।
ਉਹਨੂੰ ਆਂਹਦਾ, ਤੂੰ ਤਾਂ ਲੈ ਮੱਛੀ ਚੀਰ, ਆਪਣੀ ਸੁੱਕੀ ਜਿਹੀ ਕਿੱਕਰ ਆ ਵਿਹੜੇ 'ਚ, ਮੈਂ ਉੱਥੋਂ ਲੱਕੜਾਂ ਲਾਹੁਣਾ ਤਾਂਹ ਚੜ੍ਹ ਕੇ।
ਹੂੰ। ਹੂੰ। ਹੂੰ।
ਜਦੋਂ ਲੱਕੜਾਂ ਲਾਹੁਣ ਲੱਗਿਆ, ਭਾਈ ਉਹ ਤਾਂ ਉੱਥੇ ਆਲ੍ਹਣਾ 'ਚ ਹਾਰ ਪਿਆ।
ਹੂੰ। ਹੂੰ।
ਆਂਹਦਾ ਆਪਣਾ ਚੋਰ ਮਿਲ ਗਿਆ।
ਹੂੰ।
ਉਹ ਗੁਆਂਢਣ ਇੱਟ ਵਲੇਟ ਕੇ ਕੱਪੜੇ 'ਚ ਆ ਗਈ, ਆਂਹਦੀ ਭਾਈ ਮੈਂ ਤਾਂ ਛੇੜ ਕਰੀ ਸੀਗੀ, ਚੱਕੋ ਆਪਦੀ ਇੱਟ।
ਹੂੰ।
ਜਦੋਂ ਉਹਨੇ ਮੱਛੀ ਚੀਰੀ ਤੇ ਉਹ ਤੋਂ ਲਾਲ ਨਿਕਲਿਆ ਆ।
ਹੂੰ।
ਤੇ ਉਹਨੇ ਸਾਰੀਆਂ ਚੀਜ਼ਾਂ ਹੀ ਮਿਲ ਗਈਆਂ, ਆਂਹਦੀ ਨਾਲੇ ਮੈਂ ਕੁਛ ਦਿੱਤਾ ਨਹੀਂ। ਉਹ ਆਂਹਦੀ ਭੈਣੇ ਤੂੰ ਹੀ ਵੱਡੀ ਐ। ਸਾੜਸਤੀ ਦੀ ਮਾਇਆ ਕਿ ਤੂੰ ਹੀ ਵੱਡੀ ਐ।
ਹਾਂ। ਠੀਕ ਹੈ, ਧੰਨਵਾਦ ਜੀ। ਵੀਡੀਓ ਸ਼ੇਅਰ ਕਰ ਦਿਓ ਬਈ ਸਾਰੇ ਜਾਣੇ।